ਲੁੱਡਣ ਦਾ ਫੇਰ ਰੋਕਣਾ। ਤੈਨੂੰ ਸ਼ੋਰਿਆ ਕਿਸੇ ਨੇ ਪੁੱਛਣਾ ਨਾ, ਮੈਂਡੀ ਦਏਗੀ ਖੱਲ ਉਧੇੜ ਮੀਆਂ। ਮਾਰ ਮੁੱਕੀਆਂ ਮੈਂਡੜੇ ਮੂੰਹ ਉੱਤੇ, ਸਾਰੇ ਸੁੱਟਸੀ ਦੰਦ ਉਖੇੜ ਮੀਆਂ। ਪੈਂਦੀ ਮਾਰ ਜਿਉਂ ਖੁੱਦੋ ਨੂੰ ਖੂੰਡਿਆਂ ਦੀ, ਲੀਰਾਂ ਵਾਂਗਰਾਂ ਦਏ ਖਦੇੜ ਮੀਆਂ। ਚੜ੍ਹ ਇਸ ਪਲੰਗ ਤੇ ਆਪ ਹੱਥੀਂ, ਕਾਹਨੂੰ ਪਿੱਟਣਾ ਲੰਮਾ ਸਹੇੜ ਮੀਆਂ। ਤਰਸ ਖਾ ਕਮੀਣ ਗਰੀਬ ਉੱਤੇ, ਛੇੜਾਂ ਹੋਰ ਥਾਂ ਪਹੁੰਚ ਕੇ ਛੇੜ ਮੀਆਂ। ਤੈਨੂੰ ਜਾਪਦਾ ਖਿੱਚ ਕੇ ਲੈ ਆਏ, ਉਲਟੇ ਮੇਰਿਆਂ ਦਿਨਾਂ ਦੇ ਗੇੜ ਮੀਆਂ। ਧੌਂਸ ਅਸਾਂ ਨੂੰ ਜੱਟ ਦੀ ਦੱਸ ਨਹੀਂ, ਗੱਲਾਂ ਵਿੰਗੀਆਂ ਟੇਢੀਆਂ ਰੇੜ ਮੀਆਂ। ਵਾਹ ਵੰਝਲੀ ਸੇਜ ਤੋਂ ਕੀ ਲੈਣਾ, ਟੁੱਕਰ ਮੰਗ ਕੇ ਖਾ ਤੇ ਲੇੜ ਮੀਆਂ। ਧਰ ਛੱਡਿਆ ਭੇਸ ਮੁਸਾਫਰਾਂ ਦਾ, ਜੱਟੀ ਦਏਗੀ ਪਾਜ ਉਘੇੜ ਮੀਆਂ। ਦਾੜ੍ਹਾਂ ਸੇਕਦਾ ਫਿਰੇਂਗਾ ਲੱਖ ਰੋਗੜ, ਮਾਰੀ ਹੀਰ ਨੇ ਜਦੋਂ ਚਪੇੜ ਮੀਆਂ। ਦਾੜ੍ਹਾਂ ਸੇਕਦਾ ਫਿਰੇਂਗਾ ਲੱਖ ਲੋਹਗੜ੍ਹ, ਮਾਰੀ ਹੀਰ ਨੇ ਜਦੋਂ ਚਪੇੜ ਮੀਆਂ।